ਲੋ ਗਾਇਸ, ਅੱਜ ਤੁਹਾਨੂੰ ਸ਼ਾਰਟ ਫਾਰਮ ਚ ਬਣਾ ਕੇ ਦਿਖਾਉਣ ਲੱਗਿਆ ਚਾਟ ਪਾਪੜੀ। ਚਾਟ ਪਾਪੜੀ ਲਈ ਪਹਿਲਾਂ ਇੱਕ ਕੌਲੀ ਮੈਦਾ,
ਹਾਂ, ਬਸ ਇੱਕ ਕੌਲੀ ਮੈਦਾ,
ਇੱਕ ਕੜਛੀ ਵਿੱਚ ਸਰ੍ਹੋਂ ਦੇ ਤੇਲ ਦੀ ਤੇ ਥੋੜ੍ਹੇ ਵਿੱਚ ਜਵੈਣ, ਥੋੜ੍ਹਾ ਜਿਹਾ ਵਿੱਚ ਲੂਣ
ਇੱਕ ਚਮਚਾ ਥੋੜ੍ਹੀ ਜਿਹੀ ਅਜਵਾਇਣ, ਬਸ ਆਪਣ ਤਿਆਰ।
ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਟੇ ਨਾਲ ਨੂੰ ਮਿਕਸ ਕਰ ਲੈਣਾ ਬਹੁਤ ਹੀ ਵਧੀਆ ਤਰੀਕੇ ਨਾਲ ਇੱਦਾਂ।
ਹਾਂ, ਬਸ ਬੰਦ ਕਰ ਦੇ, ਆਟਾ ਰੈਡੀ, ਤਿਆਰ ਆਟਾ।
ਲਓ ਜੀ, ਆਟਾ ਆਪਣਾ ਬਿਲਕੁਲ ਚਾਟ ਪਾਪੜੀ ਲਈ ਤਿਆਰ ਆ।
ਅਸਾਂ ਕਰਨੀ
ਸਲੈਬ ਕਰ ਲਈ ਚੰਗੀ ਤਰ੍ਹਾਂ ਸਾਫ਼, ਉੱਤੇ ਰੱਖ ਲਿਆ ਆਪਾਂ ਪੇੜਾ।
ਪਤਲਾ ਵੇਲਣਾ ਬਸ।
ਇਹਨੂੰ ਆਪਾਂ ਚੰਗੀ ਤਰ੍ਹਾਂ ਪਤਲਾ ਐ ਰੋਟੀ ਨੂੰ ਗੋਲ ਵੇਲਣਾ, ਪੂਰਾ ਇਸ ਤਰ੍ਹਾਂ ਵੇਲਣੇ ਦਾ ਕਰੀ ਜਾਣਾ ਇਹਨੂੰ ਪੂਰਾ ਗੋਲ ਤੇ ਪਤਲਾ। ਚੰਗੀ ਤਰ੍ਹਾਂ ਇਸ ਤਰ੍ਹਾਂ ਵੇਲੀ ਜਾਣਾ ਇਹਨੂੰ, ਪਤਲਾ ਕਰਨਾ ਬਿਲਕੁਲ।
ਬਸ ਇਸ ਤਰ੍ਹਾਂ ਕਰਕੇ।
ਆਹ ਆਹ ਕਦੋਂ ਕਰਨੀ ਇਦਾਂ?
ਇਹ ਨਾ ਫੁੱਲਦੇ ਨਹੀਂ ਮੁੜ ਕੇ।
ਅੱਛਾ ਅੱਛਾ। ਇਸ ਤਰ੍ਹਾਂ ਸਾਰੀ ਰੋਟੀ ਦੇ ਵਿੱਚ ਆਪਾਂ ਫੋਕ ਦੇ ਨਾਲ ਨਿਸ਼ਾਨ ਲਾ ਲੈਣੇ ਇਦਾਂ।
ਹਾਂ, ਇਸ ਤਰ੍ਹਾਂ।
ਇਹਨੂੰ ਹੁਣ ਆਪਾਂ ਇਦਾਂ ਗੋਲ ਗੋਲ ਸਾਰੀਆਂ ਕੱਟ ਲੈਣੀਆਂ,
ਹਾਂ,
ਜਿਸ ਤਰ੍ਹਾਂ ਦੀ ਚਾਟ ਪਾਪੜੀ ਦੇ ਨਾ ਗੋਲ ਇਦਾਂ ਕੱਢੀ ਜਾਣੀਆਂ ਸਾਰੀਆਂ। ਤੇ ਇਦਾਂ ਸਾਰਾ ਵਿੱਚੋਂ ਜਿਹੜਾ ਆਟਾ ਬਾਕੀ ਆਪਾਂ ਉਹ ਕੱਢ ਲੈਣਾ, ਜਿਹੜੀ ਚਾਟ ਪਾਪੜੀ ਗੋਲ ਗੋਲ ਸਿਰਫ ਉਹ ਰਹਿਣ ਦੇਣੀ ਇਸ ਤਰ੍ਹਾਂ। ਆਹ ਚਾਟ ਪਾਪੜੀ ਆਪਣੇ ਬਣ ਕੇ ਰੈਡੀ ਆ। ਇਹਨੂੰ ਆਪਾਂ ਤੇਲ ਦੇ ਵਿੱਚ ਸਾਰੀ ਨੂੰ ਡਿਪ ਕਰ ਦੇਣਾ ਇਸ ਤਰ੍ਹਾਂ, ਵਨ ਬਾਏ ਵਨ ਸਾਰੀਆਂ ਤੇਲ 'ਚ ਪਾ ਦੇਣੀਆਂ।
ਤੇ ਰਹਿਣ ਦੇਣਾ ਨਾ
ਲਓ ਜੀ, ਚਾਟ ਪਾਪੜੀ ਆਪਣੀ ਬਿਲਕੁਲ ਫਰਾਈ ਹੋਣ ਡਈ ਆ।
ਇੱਕ ਇੱਕ ਕਰਕੇ ਬਸ।
ਬਾਕੀ ਜਿਹੜਾ ਆਟਾ ਵਧਿਆ ਵਾ ਉਹਦੇ ਨਿੱਕੇ ਨਿੱਕੇ ਪੇੜੇ ਕਰਕੇ ਆਪਾਂ ਇਹਨਾਂ ਦੀ ਵੱਖਰੀ ਬਣਾ ਲੈਣੀ ਆ। ਚਾਟ ਪਾਪੜੀ ਆਪਣੀ ਜਿਹੜੀ ਬਣ ਕੇ ਰੈਡੀ ਹੈ।
ਇਹ ਤਾਂ ਹੋ ਰਹੀ ਆ।
ਲਓ ਜੀ, ਚਾਟ ਪਾਪੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ।